ਫਰੀਦਾ ਡੁੱਖਾਂ ਸੇਤੀ ਦਿਉ ਗਿਆ, ਸੂਲਾਂ ਸੇਤੀ ਰਾਤ, ਖੜਾ ਪੁਕਾਰੇ ਪਾਤਣੀ, ਬੇੜਾ ਕੱਪਰ ਵਾਤ।
ਆ ਜਿਹੜਾ ਸੰਸਾਰੀ ਦਿਨ ਹੈ ਔਰ ਰਾਤ ਹੈ, ਇਹਦੀ ਗੱਲ ਕਰ ਰਿਹਾ। ਜਿਹੜੇ ਅਗਿਆਨੀ ਨੇ, ਜਿਹੜੀ ਟਕਰਾਉਂਦੀ ਆ ਜਾ ਕੇ ਸੰਤੋਖ ਦੇ ਬਿਨਾਂ ਨੇ, ਜਿਹੜੇ ਆਗਿਆ 'ਚ ਨਹੀਂ ਚੱਲਦੇ, ਜਿਹੜੇ ਕੁਦਰਤ ਦੇ ਨਿਯਮ ਅਨੁਸਾਰ ਨਹੀਂ ਚੱਲਦੀ ਜਿਨ੍ਹਾਂ ਦੀ ਵਿਚਾਰਧਾਰਾ, ਉਹ ਕੀ ਹੈ? ਦੁੱਖਾਂ ਸੇਤੀ ਦਿਨ ਗਿਆ। ਜਿਨ੍ਹਾਂ ਕੋ ਉਹਨਾਂ ਕੋ ਗਿਆਨ ਹੈ ਨਾ, ਉਹਨਾਂ ਦੁੱਖ ਜ਼ਿਆਦਾ,
ਦੁੱਖ
ਉਹਦੀ ਚਿੰਤਾ ਜ਼ਿਆਦਾ। ਸਾਰਿਆਂ ਨੂੰ ਅਸੀਂ ਸਿੱਖ ਬਣਾਉਣਾ, ਬੜੀ ਚਿੰਤਾ ਦੀ ਗੱਲ ਹੈ। ਉਹ ਕਹਿੰਦੇ ਨੇ ਇਸਲਾਮ ਸਾਰੀ ਦੁਨੀਆ 'ਚ ਫੈਲਾਉਣਾ, ਬੜੀ ਚਿੰਤਾ ਦੀ ਗੱਲ ਹੈ। ਦਿਨ ਰਾਤ ਬੰਦੂਕਾਂ ਚੱਕੀ ਫਿਰੀ ਜਾਂਦੇ ਨੇ, ਦੁੱਖੇ ਨੇ ਉੱਥੇ ਕੀ ਹੈ, ਸੁੱਖ ਹੈ। ਹੰਕਾਰੀਆਂ ਦਾ ਦਿਨ ਦੁੱਖਾਂ ਦੇ ਸੇਤੀ ਜਾਂਦਾ ਹੁੰਦਾ, ਦੁੱਖਾਂ ਨਾਲ ਕੱਟਦੀ ਹੁੰਦੀ। ਪਰਮੇਸ਼ਰ ਦੇ ਉੱਤੇ ਦੀ ਬਣਦੇ ਨੇ। ਪਰਮੇਸ਼ਰ ਤੇ ਨਹੀਂ ਜਿਹੜਾ ਕੰਮ ਹੋਇਆ ਅਸੀਂ ਕਰਨਾ, ਜਿਹੜਾ ਰੱਬ ਤੇ ਨਹੀਂ ਕੰਮ ਹੁੰਦਾ ਅਸੀਂ ਕਰਕੇ ਦਿਖਾਵਾਂਗੇ। ਹੰਕਾਰ ਦੀ ਟੀਸੀ ਹੈ। ਦੁੱਖਾਂ ਸੇਤੀ ਦਿਨ ਗਿਆ,
ਸੂਲਾਂ ਸੇਤੀ ਰਾਤ,
ਰਾਤ ਨੂੰ ਨੀਂਦ ਨਹੀਂ ਆਉਂਦੀ। ਕਿਉਂ? ਅੱਤਵਾਦੀ ਬਣੇ ਫਿਰਦੇ ਨੇ, ਨੀਂਦ ਕਿਵੇਂ ਆਵੇ? ਰਾਤ ਨੂੰ ਚਿੰਤਾ, ਨੀਂਦ ਨਹੀਂ ਆਉਂਦੀ। ਗੈਰ ਕਾਨੂੰਨੀ ਕੰਮ ਕਰਦੇ ਨੇ, ਜਿਹਦੇ ਦੇਖਦੇ ਨੇ ਗੋਲੀ ਮਾਰਦੇ ਨੇ, ਬੰਬ ਰੱਖਦੇ, ਸੂਲਾਂ ਸੇਤੀ ਉਹ ਰਾਤ ਜਾਊਗੀ, ਹੋਰ ਕੀ ਜਾਊਗਾ? ਸਾਕਤ ਦੀ ਰਾਤ ਸੂਲਾਂ ਸੇਤੀ ਹੁੰਦੀ ਹੈ, ਦੁੱਖਾਂ ਸੇਤੀ ਦਿਨ ਹੁੰਦਾ। ਸਭ ਸਾਕਤ ਨੇ। ਹਾਂਜੀ,
ਖੜਾ ਪੁਕਾਰੇ ਪਾਤਣੀ, ਬੇੜਾ ਕੱਪਰ ਵਾਤ।
ਪਾਤਣੀ ਕੀ ਕਹਿਣਾ? ਇਸਲਾਮ ਖਤਰੇ 'ਚ ਹੈ, ਪੰਥ ਖਤਰੇ 'ਚ ਹੈ।
ਖੜਾ ਪੁਕਾਰੇ ਬਾਤ ਨਹੀਂ।
ਖੜਾ
ਪਾਤਣੀ ਇਹ ਕਹਿ ਰਿਹਾ
ਬੇੜਾ ਕੱਪਰ ਵਾਤ,
ਬੇੜਾ ਡੁੱਬਣ ਵਾਲਾ, ਤਗੜੇ ਹੋ ਜੋ, ਪੰਥ ਖਤਰੇ 'ਚ ਹੈ। ਬਾਦਲ ਇਹੀ ਕਹਿ ਰਿਹਾ। ਐਸਜੀਪੀਸੀ ਨਹੀਂ ਤੋੜਨ ਦੇਣੀ, ਉਹ ਕਰਤਾ। ਕਿੱਡੇ ਛਾਤਰ ਆਦਮੀ ਨੇ।
ਵੰਡੀਆਂ ਨਹੀਂ ਪਾਉਣ ਦੇਣੇ, ਵੰਡਣ ਨਹੀਂ ਦੇਣੇ।
ਆਹ ਬਾਤ ਨਹੀਂ ਕਹਿ ਰਿਹਾ। ਦੁੱਖਾਂ ਸੇਤੀ ਦਿਨ ਜਾਂਦਾ, ਕੰਡਿਆਂ ਸੇਤੀ ਰਾਤ ਜਾਂਦੀ ਹੈ। ਸਾਰਾ ਨਕਸ਼ਾ ਬਾਦਲ ਦਾ ਹੀ ਹੈ ਦੱਸਿਆ ਹੋਇਆ ਇੱਥੇ।
ਅੱਜ ਕੱਲ੍ਹ ਜੋ ਹੋ ਰਿਹਾ ਹੁਣ ਜੋ
ਹੁਣ ਹੈਗਾ, ਇਸ ਵਕਤ ਹੈਗਾ,
ਆ ਪ੍ਰੈਜ਼ੈਂਟ ਹੈ ਜੀ, ਹੁਣੇ ਜੋ ਤਾਂ ਹੈਗਾ, ਅਸੀਂ ਵੰਡੀਆਂ ਨਹੀਂ ਪਾਉਣ ਦੇਣੀਆਂ।
ਇਸ ਵਕਤ ਹੈਗਾ, ਇਸ ਵਕਤ ਹੈਗਾ।
ਖੜਾ ਪੁਕਾਰੇ ਪਤ ਨਹੀਂ।
ਖੜਾ ਪੁਕਾਰੇ ਪਾਤਣੀ,
ਪਾਤਣੀ ਆ ਉਹ ਪ੍ਰਧਾਨ ਹੈ, ਰੌਲਾ ਪਾ ਰਿਹਾ ਸਿੱਖਾਂ ਦਾ ਇੱਕੋ ਹੀ ਹੈ ਉਹ
ਰੌਲਾ ਪਾ ਰਿਹਾ।
ਸਿਰਮੌਰ,
ਚੀਫ ਮਿਨਿਸਟਰ,
ਫਖਰੇ ਕੌਮ।
ਸਿਰਮੌਰ।
ਫਖਰੇ ਕੌਮ ਹੈ। ਉਹ ਇਹ ਕਹਿ ਰਿਹਾ ਪੰਥ ਨੂੰ ਖਤਰਾ ਹੈ, ਏਕਤਾ ਨੂੰ ਖਤਰਾ ਹੈ।
ਹਾਂ ਹਾਂ,
ਏਕਤਾ ਦਾ ਤੂੰ ਲਾਇਸੈਂਸ ਲਿਆ ਨਾ, ਤੇਰੇ ਕੋਲ ਬੜੀ ਏਕਤਾ।
ਫਰੀਦਾ ਡੁਖਾ ਸੇਤੀ ਦਿਹੁ ਗਿਆ ਸੂਲਾਂ ਸੇਤੀ ਰਾਤ, ਖੜਾ ਪੁਕਾਰੇ ਪਾਤਣੀ ਬੇੜਾ ਕੱਪਰ ਬਾਤ।
ਉਹ ਕਹਿੰਦਾ ਬੇੜਾ ਤਾਂ ਲੈ ਗਿਆ ਰੋੜ ਕੇ, ਬੇੜੇ ਨੂੰ ਤਾਂ ਤੂਫਾਨ ਪੈ ਗਿਆ, ਸੰਗਤ 'ਚ ਤੂਫਾਨ ਉੱਠਿਆ, ਤੂਫਾਨ ਦੇ ਵਿੱਚ ਬੇੜਾ ਘਿਰ ਗਿਆ।
ਹਾਂ ਹਾਂ
ਆ ਪਾਤਣੀ ਰੌਲਾ ਪਾ ਰਿਹਾ। ਕੱਪਰਵਾਤ ਹੁੰਦਾ ਤੂਫਾਨ,
ਹਾਂ, ਕੱਪਰ ਬਾਤ।
ਤੂਫਾਨ ਆ ਗਿਆ, ਤੂਫਾਨ 'ਚ ਘਿਰ ਗਿਆ ਬੇੜਾ, ਬੇੜਾ ਡੁੱਬਣ ਵਾਲਾ, ਬਚਾਓ।
ਬੇੜਾ ਘਿਰ ਗਿਆ।
ਡੁੱਬਿਆ ਤਾਂ ਤੈਂ ਡੁੱਬਿਆ ਕਿਹਨੇ? ਉਹ ਬੇੜਾ ਤਾਂ ਚੰਗਾ ਭਲਾ ਤਾਂ ਲਿਜਾ ਕੇ ਤੂਫਾਨ 'ਚ ਤੈਂ ਫਸਾ ਦਿੱਤਾ, ਤੂੰ ਰੌਲਾ ਪਾਉਂਦਾ। ਤੂਫਾਨ 'ਚ ਤੂੰ ਲੈ ਕੇ ਗਿਆ, ਲੋਕ ਤੈਨੂੰ ਕਹਿੰਦੇ ਰਹੇ ਨੇ ਤੂਫਾਨ ਵੱਲ ਜਾ ਰਹੇ, ਤੂੰ ਹਟਿਆ ਨਹੀਂ, ਉਹ ਰੌਲਾ ਪਾਉਂਦਾ। ਹਾਂਜੀ।